ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਅੱਜ ਸਾਡੇ ਪਾਰਟੀ ਦੇ ਸੁਪਰੀਮੋ ਮਹਾਰਾਸ਼ਟਰ ਦੇ ਊਧਵ ਬਾਲਾ ਸਾਹਿਬ ਠਾ- ਠਾਕਰੇ ਜੀ ਦੇ ਚੌਂਹਠਵੇਂ ਬਰਥਡੇ ਤੇ ਅਸੀਂ ਪੂਰੇ ਪੰਜਾਬ ਭਰ ਵਿੱਚ, ਪੰਜਾਬ ਵਿੱਚ, Ludhiana ਵਿੱਚ ਸਾਡੇ ਮਾਨਯ ਸ਼੍ਰੀ ਯੋਗਰਾਜ ਸ਼ਰਮਾ ਜੀ ਦੀ ਦੇਖ ਰੇਖ ਦੇ ਵਿੱਚ ਲੁਧਿਆਣੇ ਵਿੱਚ ਅਸੀਂ ਭਗਵਾਨ ਭੋਲੇਨਾਥ ਦਾ ਰੁਦਰ ਅਭਿਸ਼ੇਕ ਕਰਕੇ ਉਸ ਤੋਂ ਬਾਅਦ ਲੰਗਰ ਦੀ ਸੇਵਾ ਕਰ ਰਹੇ ਹਾਂ ਤੇ ਅਸੀਂ ਇੱਦਾਂ ਹੀ ਅੱਗੇ ਹਰ ਸਾਲ ਇੱਦਾਂ ਹੀ ਇੱਦਾਂ ਸੇਵਾ ਕਰਦੇ ਰਵਾਂਗੇ।
ਸਾਰਿਆਂ ਨੂੰ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਅੱਜ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਵੱਲੋਂ ਸਾਡੇ ਪਾਰਟੀ ਦੇ ਸੁਪਰੀਮੋ ਊਧਵ ਸਾਹਿਬ ਬਾਲਾ ਸਾਹਿਬ ਠਾਕਰੇ ਦਾ ਜਨਮ ਦਿਨ ਹੈ। ਪਹਿਲੇ ਤਾਂ ਭਗਵਾਨ ਭੋਲੇਨਾਥ ਉਹਨਾਂ ਤੇ ਆਪਣੀ ਕਿਰਪਾ ਬਣਾਏ ਰੱਖਣ ਤੇ ਅੱਜ ਉਨ ਉਸ ਉਪਲਕਸ਼ ਤੇ ਅਸੀਂ ਕੇਕ ਕੱਟਿਆ ਤੇ ਮਾਣਯੋਗ ਯੋਗਰਾਜ ਸ਼ਰਮਾ ਜੀ ਦੀ ਅਗਵਾਈ ਦੇ ਹੇਠਾਂ ਹਵਨ ਵੀ ਕਰਾਇਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਹੀ ਪਾਰਟੀ ਦੇ ਅੱਗੇ ਅਸੀਂ ਕੰਮ ਕਰਦੇ ਰਵਾਂਗੇ।
ਜਿਸ ਤਰ੍ਹਾਂ ਸਾਵਣ ਦਾ ਮਹੀਨਾ ਚੱਲ ਰਿਹਾ, ਭੋਲੇ ਸ਼ੰਕਰ ਦਾ ਮਹਾਰੁਦਰ ਅਭਿਸ਼ੇਕ ਕੀਤਾ, ਕਿਉਂਕਿ ਅੱਜ ਸ਼ਿਵ ਸੈਨਾ ਸੁਪਰੀਮੋ ਆਦਰਨੀय ਹਿੰਦੂ ਹਿਰਦੇ ਸਮਰਾਟ Uddhav Thackeray ਜੀ ਦਾ ਚੌਂਹਠਵਾਂ ਜਨਮ ਦਿਵਸ ਹੈ ਔਰ ਚੰਦਨ ਚੱਢਾ ਜੀ ਦੇ ਨੇਤਰਤਵ ਵਿੱਚ ਜ਼ਿਲ੍ਹਾ Ludhiana ਦੀ ਜਿਹੜੀ ਟੀਮ ਹੈ, ਉਹਨਾਂ ਦੇ ਨੇਤਰਤਵ ਵਿੱਚ ਉਹਨਾਂ ਦਾ ਬਰਥਡੇ ਜਿਹੜਾ ਹੈਗਾ ਇੱਥੇ ਮਨਾਇਆ ਜਾ ਰਿਹਾ। ਸਮਾਜ ਸੇਵਾ, ਜਿਸ ਤਰ੍ਹਾਂ ਬਾਲਾ ਸਾਹਿਬ ਠਾਕਰੇ ਕਹਿੰਦੇ ਸੀ ਵੀ ਸ਼ਿਵ ਸੈਨਾ ਜਿਹੜੀ ਹੈਗੀ ਆ ਅੱਸੀ ਪਰਸੈਂਟ ਸਮਾਜ ਸੇਵਾ ਔਰ ਵੀਹ ਪਰਸੈਂਟ ਰਾਜਨੀਤੀ ਕਰਦੀ ਆ, ਉਸੇ ਹੀ ਕੜੀ ਨੂੰ ਜੋੜਦਾ ਆ ਅੱਜ ਸਾਹਿਬ ਦੇ ਬਰਥਡੇ ਦੇ ਉੱਪਰ ਇੱਕ ਛੋਟਾ ਇੱਕ ਲੰਗਰ ਦੀ ਵਿਵਸਥਾ ਕੀਤੀ ਆ, ਖੀਰ ਦੀ ਵਿਵਸਥਾ ਕੀਤੀ ਆ। ਇਸੇ ਤਰ੍ਹਾਂ ਅੱਜ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਵੀ Uddhav Thackeray ਜੀ ਦਾ ਜਿਹੜਾ ਬਰਥਡੇ ਆ, ਉਹ ਹਰ ਸ਼ਿਵ ਸੈਨਿਕ ਬੜੇ ਚਾਵਾਂ ਦੇ ਨਾਲ ਮਨਾ ਰਿਹਾ। ਅਸੀਂ ਹੁਣ ਇਸ ਪੰਜਾਬ ਦੇ ਜਿੰਨੇ ਵੀ ਸ਼ਿਵ ਸੈਨਿਕ ਆ, ਉਹਨਾਂ ਵੱਲੋਂ ਉਹਨਾਂ ਦੀ ਉਮਰ ਦੀ ਲੰਬੀ ਉਮਰ ਦੀ ਕਾਮਨਾ ਕਰਦੇ ਹਾਂ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਸ਼ਿਵ ਸੈਨਾ ਦੇ ਸੁਪਰੀਮੋ, ਮਹਾਰਾਸ਼ਟਰ ਦੇ ਸਾਬਕਾ ਮੁੱਖ ਮੰਤਰੀ ਸਾਹਿਬ Uddhav Thackeray ਜੀ ਦੇ ਜਨਮ ਦਿਨ ਤੇ ਅੱਜ ਪੂਰੇ ਦੇਸ਼ ਦੇ ਅੰਦਰ ਸ਼ਿਵ ਸੈਨਿਕ ਗੱਜ ਵੱਜ ਕੇ ਅੱਜ ਦਾ ਦਿਹਾੜਾ ਮਨਾ ਰਹੇ ਆ। ਉਸੇ ਲੜੀ ਤਹਿਤ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਦੀ ਅਗਵਾਈ ਵਿਖੇ ਅੱਜ Ludhiana ਦੇ ਸ਼ਿਵ ਸੈਨਾ ਦਫ਼ਤਰ ਦੇ ਮੂਹਰੇ ਪਹਿਲਾਂ ਭਗਵਾਨ ਭੋਲੇਨਾਥ ਨੂੰ ਮਹਾਰੁਦਰ ਅਭਿਸ਼ੇਕ ਕਰਵਾ ਕੇ ਭਗਵਾਨ ਭੋਲੇਨਾਥ ਦੇ ਚਰਨਾਂ 'ਚ ਪ੍ਰਾਰਥਨਾ ਕੀਤੀ ਕਿ Uddhav Thackeray ਜੀ ਦੀ ਲੰਬੀ ਆਯੂ ਹੋਵੇ, ਸ਼ਿਵ ਸੈਨਾ ਦੀ ਮਜ਼ਬੂਤੀ ਲਈ, ਤਾਂ ਕਿ ਸ਼ਿਵ ਸੈਨਿਕਾਂ ਦੇ ਵਿੱਚ ਐਸਾ ਬਲ ਹੋਵੇ ਜਿਹੜਾ ਸਮਾਜ ਨੂੰ ਸਮਰਪਿਤ ਹੋ ਕੇ ਉਹ ਸੇਵਾ ਜਿਹੜਾ ਲਗਾਤਾਰ ਕਰ ਰਹੇ ਨੇ, ਜੋ ਸਾਨੂੰ ਸਿੱਖਿਆ ਔਰ ਪ੍ਰੇਰਨਾ ਹਿੰਦੂ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਨੇ ਦਿੱਤੀ ਹੈ ਕਿ ਸ਼ਿਵ ਸੈਨਾ ਸੇ ਨਾਤਾ ਜੋੜੋ, ਜਾਤ ਪਾਤ ਕਾ ਬੰਧਨ ਤੋੜੋ। ਹਰ ਤਰ੍ਹਾਂ ਦੇ ਵਰਗ ਨੂੰ ਨਾਲ ਲੈ ਕੇ ਅੱਜ ਇਹ ਜਿਹੜਾ ਕਾਰਜਕ੍ਰਮ ਉਲੀਕਿਆ ਗਿਆ ਔਰ ਅੱਜ ਪੂਰੇ ਪੰਜਾਬ ਦੇ ਵਿੱਚੋਂ ਵਰਿਸ਼ਟ ਸ਼ਿਵ ਸੈਨਿਕ ਜਿਹੜੇ ਨੇ ਉਹ ਲੁਧਿਆਣੇ ਪਹੁੰਚੇ ਆ। ਮੈਂ ਦਿਲ ਦੀ ਗਹਿਰਾਈਆਂ ਤੋਂ ਜਿੱਥੇ ਸਵਾਗਤ ਕਰਦਾ, ਉੱਥੇ ਹੀ ਆਸ ਕਰਦਾ ਕਿ ਪਰਮਪਿਤਾ ਪਰਮਾਤਮਾ ਸਾਨੂੰ ਸਾਰਿਆਂ ਨੂੰ ਬਲ ਬਖਸ਼ਣ ਤਾਂ ਕਿ ਅੱਗੋਂ ਵੀ ਅਸੀਂ ਸਮਾਜ ਨੂੰ ਸਮਰਪਿਤ ਹੋ ਕੇ ਇਹੋ ਜਿਹੇ ਉਪਰਾਲੇ ਤਕੜੇ ਹੋ ਕੇ ਕਰੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਸ਼ਿਵ ਸੈਨਾ ਦੇ ਸੁਪਰੀਮੋ, ਮਹਾਰਾਸ਼ਟਰ ਦੇ ਸਾਬਕਾ ਮੁੱਖ ਮੰਤਰੀ ਸਾਹਿਬ ਊਧਵ ਸਾਹਿਬ ਠਾਕਰੇ ਜੀ ਦੇ ਜਨਮ ਦਿਨ ਤੇ ਅੱਜ ਪੂਰੇ ਦੇਸ਼ ਦੇ ਅੰਦਰ ਸ਼ਿਵ ਸੈਨਿਕ ਗੱਜ ਵੱਜ ਕੇ ਅੱਜ ਦਾ ਦਿਹਾੜਾ ਮਨਾ ਰਹੇ ਆ। ਉਸੇ ਲੜੀ ਤਹਿਤ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਦੀ ਅਗਵਾਈ ਵਿਖੇ ਅੱਜ Ludhiana ਦੇ ਸ਼ਿਵ ਸੈਨਾ ਦਫ਼ਤਰ ਦੇ ਮੂਹਰੇ ਪਹਿਲਾਂ ਭਗਵਾਨ ਭੋਲੇਨਾਥ ਨੂੰ ਮਹਾਰੁਦਰ ਅਭਿਸ਼ੇਕ ਕਰਵਾ ਕੇ ਭਗਵਾਨ ਭੋਲੇਨਾਥ ਦੇ ਚਰਨਾਂ 'ਚ ਪ੍ਰਾਰਥਨਾ ਕੀਤੀ ਕਿ ਊਧਵ ਸਾਹਿਬ ਠਾਕਰੇ ਜੀ ਦੀ ਲੰਬੀ ਆਯੂ ਹੋਵੇ, ਸ਼ਿਵ ਸੈਨਾ ਦੀ ਮਜ਼ਬੂਤੀ ਲਈ, ਤਾਂ ਕਿ ਸ਼ਿਵ ਸੈਨਿਕਾਂ ਦੇ ਵਿੱਚ ਐਸਾ ਬਲ ਹੋਵੇ ਜਿਹੜਾ ਸਮਾਜ ਨੂੰ ਸਮਰਪਿਤ ਹੋ ਕੇ ਉਹ ਸੇਵਾ ਜਿਹੜਾ ਲਗਾਤਾਰ ਕਰ ਰਹੇ ਨੇ, ਜੋ ਸਾਨੂੰ ਸਿੱਖਿਆ ਔਰ ਪ੍ਰੇਰਨਾ ਹਿੰਦੂ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਨੇ ਦਿੱਤੀ ਹੈ ਕਿ ਸ਼ਿਵ ਸੈਨਾ ਸੇ ਨਾਤਾ ਜੋੜੋ, ਜਾਤ ਪਾਤ ਕਾ ਬੰਧਨ ਤੋੜੋ। ਹਰ ਤਰ੍ਹਾਂ ਦੇ ਵਰਗ ਨੂੰ ਨਾਲ ਲੈ ਕੇ ਅੱਜ ਇਹ ਜਿਹੜਾ ਕਾਰਜਕ੍ਰਮ ਉਲੀਕਿਆ ਗਿਆ ਔਰ ਅੱਜ ਪੂਰੇ ਪੰਜਾਬ ਦੇ ਵਿੱਚੋਂ ਵਰਿਸ਼ਠ ਸ਼ਿਵ ਸੈਨਿਕ ਜਿਹੜੇ ਨੇ ਉਹ ਲੁਧਿਆਣੇ ਪਹੁੰਚੇ ਆ। ਮੈਂ ਦਿਲ ਦੀ ਗਹਿਰਾਈਆਂ ਤੋਂ ਇਸ ਤੇ ਸਵਾਗਤ ਕਰਦਾ, ਉੱਥੇ ਹੀ ਆਸ ਕਰਦਾ ਕਿ ਪਰਮਪਿਤਾ ਪਰਮਾਤਮਾ ਸਾਨੂੰ ਸਾਰਿਆਂ ਨੂੰ ਬਲ ਬਖਸ਼ਣ ਦਾ ਕਿ ਅੱਗੋਂ ਵੀ ਅਸੀਂ ਸਮਾਜ ਨੂੰ ਸਮਰਪਿਤ ਹੋ ਕੇ ਇਹੋ ਜਿਹੇ ਉਪਰਾਲੇ ਤਗੜੇ ਹੋ ਕੇ ਕਰੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।